ਬੇਲ ਦਾ ਇਸਤੇਮਾਲ ਕਰ ਲਿਆ ਤਾਂ ਤੁਸੀਂ ਵੀ ਹੋ ਜਾਓਗੇ ਅਮਰ। ਇਸ ਕਰਕੇ ਇਸ ਬੇਲ ਨੂੰ ਅਮਰ ਬੇਲ ਕਿਹਾ ਜਾਂਦਾ। ਇਹ ਕਮਜ਼ੋਰੀ ਹੈ ਜਿਹੜੀ ਸਰੀਰ ਦੇ ਵਿੱਚੋਂ ਪੱਟ ਕੇ ਮਾਰਦੀ ਹੈ ਦੋਸਤੋ। ਜਿੰਨੀ ਮਰਜ਼ੀ ਮਰਦਾਨਾ ਕਮਜ਼ੋਰੀ ਹੋਵੇ, ਵੀਕਨੈਸ ਹੋਵੇ ਤੁਹਾਡੇ ਵਿੱਚ, ਖਤਮ ਕਰ ਦਿੰਦੀ ਹੈ ਉਹਨੂੰ। ਬਹੁਤ ਵਧੀਆ ਚੀਜ਼ ਹੈ ਦੋਸਤੋ। ਇਹ ਵਰਤਣ ਦੇ ਨਾਲ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਹੋਈ ਪਈ ਹੈ, ਸ਼ੂਗਰ ਕਰਕੇ ਕਮਜ਼ੋਰੀ ਹੋਈ ਪਈ ਹੈ, ਉਹਨੂੰ ਵੀ ਦੂਰ ਕਰ ਦਿੰਦੀ ਹੈ ਤੇ ਸਾਡੇ ਜਿਹੜਾ ਖੂਨ ਹੈ, ਖੂਨ ਨੂੰ ਵੀ ਪਿਉਰੀਫਾਈ ਜਾਣੀ ਕਿ ਸਾਫ਼ ਕਰਦੀ ਹੈ। ਜਿਨ੍ਹਾਂ ਲੋਕਾਂ ਦੇ ਵਾਲ ਚਿੱਟੇ ਆ ਗਏ ਜਾਂ ਝੜਨ ਲੱਗ ਗਏ ਵਾਲ ਜਾਂ ਗੰਜੇ ਹੋ ਗਏ, ਉਹ ਤੇਲ ਦੇ ਵਿੱਚ ਉਬਾਲ ਕੇ ਇਹਦਾ ਰਸ ਕੱਢ ਕੇ ਉਹ ਲਾਉਣਾ ਸ਼ੁਰੂ ਕਰ ਦਿਓ ਦੋਸਤੋ, ਬਹੁਤ ਹੀ ਜ਼ਿਆਦਾ ਇਹਦੇ ਫਾਇਦੇ। ਜਿਨ੍ਹਾਂ ਲੋਕਾਂ ਦੇ ਗੋਡੇ ਦੁਖਦੇ ਆ ਜਾਂ ਕੈਲਸ਼ੀਅਮ ਦੀ ਘਾਟ ਹੈ, ਇਹਦੇ ਵਿੱਚ ਕੈਲਸ਼ੀਅਮ, ਵਿਟਾਮਿਨ ਏ ਤੇ ਵਿਟਾਮਿਨ ਸੀ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ। ਜਿਹੜੀਆਂ ਔਰਤਾਂ ਨੂੰ ਗੁਪਤ ਰੋਗ ਨੇ ਔਰਤਾਂ ਦੇ, ਤਾਂ ਉਹਨਾਂ ਨੂੰ ਵੀ ਦੂਰ ਕਰਦੀ ਹੈ, ਜਿਵੇਂ ਲਕੋਰੀਆ ਹੋ ਗਿਆ ਜਾਂ ਪਾਣੀ ਪੈਂਦਾ ਜਾਂ ਹੋਰ ਸਮੱਸਿਆ ਦਾ ਵੀ ਹੱਲ ਕਰਦੀ ਹੈ। ਪੇਜ ਨੂੰ ਜਰੂਰ ਲਾਈਕ ਕਰ ਦਿਓ ਦੋਸਤੋ। ਹੋਰ ਵੀਡੀਓ ਦੇਖਣ ਦੇ ਲਈ ਸਾਡਾ ਪੇਜ ਨੂੰ ਫੋਲੋ ਜਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। Thank you, ਧੰਨਵਾਦ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ।